ਲੋ ਜੀ, ਸੰਧੂਆਂ ਦਾ ਆ ਗਿਆ ਕਾਲਾ ਮਾਰ ਵੱਡ ਵਡੇਰਾ। ਤੇ ਇੱਥੇ ਭਗਤੀ ਬਹੁਤ ਕੀਤੀ ਸੀ ਜੰਗਲ ਦੇ ਵਿੱਚ ਤੇ ਭੱਟੀਆਂ ਨੇ ਤੀਰ ਮਾਰਿਆ ਸੀ ਤੇ ਭਗਤੀ ਕਰਦੇ ਕਰਦੇ ਹੀ ਨੀਂਦ ਲੈ ਲੈਂਦੇ ਸੀ ਬਾਬਾ ਕਾਲਾ ਮਾਰ। ਦੇਖੋ, ਇੱਥੇ ਦੁੱਧ ਵੀ ਬਹੁਤ ਕੱਚਾ ਚੜ੍ਹਦਾ ਹੈ ਤੇ ਸ਼ਰਾਬ ਵੀ ਬਹੁਤ ਜ਼ਿਆਦਾ ਚੜ੍ਹਦੀ ਹੈ। ਇਹ ਸੰਧੂਆਂ ਦਾ ਵੱਡ ਵਡੇਰਾ ਤੇ ਗੁਰੂ ਸੰਧੂਆਂ ਦਾ। ਇੱਥੇ ਸੰਧੂ ਕੋਈ ਸ਼ਰਾਬ ਚੜ੍ਹਾਉਣ ਆਉਂਦੇ ਆ, ਕੋਈ ਦੁੱਧ ਚੜ੍ਹਾਉਣ ਆਉਂਦੇ ਆ।
ਜੇ ਤਾਂ ਮੈਂ ਤੇ ਆਇਆ ਤੇ ਅੰਦਰ ਨਹੀਂ ਵੜਿਆ ਗਿਆ।
ਅੰਦਰ ਤਾਂ ਵੜਿਆ ਨਹੀਂ ਗਿਆ ਇਸ ਤੋਂ।
ਉਹ ਤਾਂ ਪਿੱਛੇ ਹੀ ਮੁੜ ਕੇ। ਆ ਜਾ ਕਿੱਧਰ ਦੀ?
ਬਾਬਾ ਕਾਲਾ ਮਾਰ ਜੀ। ਤੇ ਆ ਬਾਬੇ ਨੂੰ ਗੱਡੀਆਂ ਚੜ੍ਹੀਆਂ। ਦੇਖੋ, ਇੱਥੇ ਬਾਬਾ ਗੱਡੀਆਂ ਵੀ ਚਲਾਉਂਦਾ ਹੈ। ਗੱਡੀ ਖੜ੍ਹੀ ਹੈ। ਧੰਨ ਧੰਨ ਬਾਬਾ ਕਾਲਾ ਮਾਰ। ਇਹ ਬਾਬੇ ਨੂੰ ਚੜ੍ਹਾ ਤੀ ਸੰਗਤ ਨੇ। ਆਹ ਗੱਡੀ ਚੜ੍ਹੀ ਹੋਈ ਹੈ ਜੀ, ਸੰਗਤ ਨੇ ਚੜ੍ਹਾਈ ਹੋਈ ਹੈ।
ਸਾਰੀ ਆ ਗਈ। ਜਦੋਂ ਆਪਾਂ ਇੱਕ ਅੱਗੇ ਆਏ ਸੀ, ਹਨਾ? ਨਹੀਂ, ਉਦੋਂ ਉਹ ਕਰਨਾ ਆਇਆ ਸੀ। ਤੇ ਜਿਹੜੇ ਉਹ ਜਿਹਦੇ ਚ ਮਿੱਟੀ ਕੱਢਦੀਆਂ ਸੀ, ਨਿੱਕੂ ਕੇ ਆਉਂਦੇ ਸੀ।
ਉਹ ਉਧਰ ਜਾ ਕੇ ਉਹ ਅੱਗੇ।
ਇੱਕ ਵਾਲੇ ਦਿਨ। ਅੱਜ ਖਰੇ ਕੀ ਹੈਗਾ?
ਉਹ ਅੱਗੇ ਜਾ ਕੇ। ਅੱਜ ਇਸ ਤਰ੍ਹਾਂ ਹੀ।
ਲਓ ਜੀ, ਕਾਲੇ ਮਾਰ ਦੇ ਬਹੁਤ ਸੋਹਣਾ ਬਣਿਆ, ਪਾਰਕਿੰਗ ਵੀ ਬਣੀ ਹੋਈ ਹੈ ਤੇ ਬਹੁਤ ਹੀ ਸੋਹਣੇ ਸਜਾਵਟ ਕੀਤੀ ਹੋਈ ਹੈ ਕਾਲੇ ਮਾਰ ਦੀ।
ਸੰਗਤੋ, ਮੈਨੂੰ ਨਾਂ ਨਹੀਂ ਬੋਲਣਾ ਆਉਂਦਾ ਇੱਥੋਂ ਦਾ। ਮੰਡਾੜਾ। ਕਮੈਂਟ ਕਰਕੇ ਦੱਸਿਓ। ਬਹੁਤ ਸੋਹਣਾ ਬਣਿਆ।